ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜਿਹੜਾ ਬਾਰਾਂ ਸੌ ਅੰਗ ਤੇ ਆਉਂਦਾ ਹੈ। ਇਸ ਸ਼ਬਦ ਵਿੱਚ ਮੇਨ ਬਿਸਰਾਮ ਬਹੁਤ ਮਹਿੰਗੇ ਨੇ, ਕਿਉਂਕਿ ਲੰਮੀਆਂ ਲੰਮੀਆਂ ਇਸ ਦੀਆਂ ਪੰਕਤੀਆਂ ਨੇ ਤੇ ਇਸ ਕਰਕੇ ਜਦੋਂ ਆਪਾਂ ਉਚਾਰਨ ਕਰਦੇ ਹਾਂ ਤੇ ਬਿਸਰਾਮ ਗਲਤ ਲਾ ਜਾਂਦੇ ਹਾਂ। ਇਹ ਚੌਥੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਪੰਜਵੇਂ ਸੁਰਤਾਲ ਦੇ ਵਿੱਚ ਆ, ਦੋ ਪਦੇ, ਦੋ ਦੋ ਪਦਿਆਂ ਵਾਲੇ ਸ਼ਬਦ ਨੇ। ਸਾਰਗ ਮਹੱਲਾ ਚੌਥਾ, ਚੌਥੇ ਪਾਤਸ਼ਾਹ ਜੀ ਬਾਣੀ ਹੈ। ਘਰ ਪੰਜਵਾਂ, ਘਰ ਪੰਜਵੇਂ ਦਾ ਮਤਲਬ ਹੈ ਕਿ ਪੰਜਵੇਂ ਸੁਰਤਾਲ ਦੇ ਵਿੱਚ ਦੋ ਪਦੇ, ਇਹਨੂੰ ਦੋ ਪਦੇ ਕਹਿਣਾ, ਦੁਪਦੇ ਨਹੀਂ ਕਹਿਣਾ। ਦੱਦੇ ਔਂਕੜ ਜਿਹੜਾ ਹੈ ਇਹ ਵੱਖਰਾ ਕਰ ਦੇਣਾ, ਪਦੇ ਇਹ ਵੱਖਰਾ ਹੈ, ਦੋ ਪਦੇ ਇਸ ਤਰ੍ਹਾਂ ਪੋਲਾ ਸ਼ਬਦ ਹੈ, ਦੋ ਪਦੇ, ਦੋ ਦੋ ਪਦਿਆਂ ਵਾਲੇ। ਪੜਤਾਲ, ਪੜਤਾਲ ਛੰਦ ਦਾ ਨਾਮ ਹੈ, ਜਾਂ ਜਿਸ ਵਿੱਚ ਤਾਲ ਤਾਲ ਤੇ ਤੁਕ ਤੁਕ ਤੇ ਤਾਲ ਪੜਦਾ ਹੋਵੇ ਉਸ ਨੂੰ ਵੀ ਪੜਤਾਲ ਕਹਿੰਦੇ ਨੇ। ਬਾਕੀ ਐਸੇ ਦੇ ਅਨੇਕਾਂ ਹੀ ਅਰਥ ਨਿਕਲਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਗਨਨਾਥ ਜਗਦੀਸਰੋ ਜਗ ਜੀਵਨੋ, ਮਨ ਮੋਹਨ ਸਿਉ ਪ੍ਰੀਤ ਲਾਗੀ, ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ। ਹੁਣ ਸੰਗਤ ਜੀ, ਇਸ ਪੰਕਤੀ ਕਿੰਨੀ ਲੰਮੀ ਹੈ, ਇਸ ਇੱਥੋਂ ਸ਼ੁਰੂ ਹੁੰਦੀ ਹੈ ਤੇ ਇੱਥੇ ਆਣ ਕੇ ਸਮਾਪਤ ਹੁੰਦੀ ਪੰਕਤੀ। ਇਸ ਪੰਕਤੀ ਵਿੱਚ ਦੋ ਵਿਸਰਾਮ ਆਏ ਨੇ, ਦੋ ਵਿਸਰਾਮ। ਪਹਿਲਾ ਵਿਸਰਾਮ ਹੈ ਜਗ ਜੀਵਨੋ ਤੇ, ਜਗ ਜੀਵਨੋ ਤੇ ਪਹਿਲਾ ਵਿਸਰਾਮ ਹੈ। ਦੂਸਰਾ ਵਿਸਰਾਮ ਆ ਗਿਆ ਲਾਗੀ ਤੇ, ਲਾਗੀ ਤੇ ਦੂਸਰਾ ਵਿਸਰਾਮ ਹੈ। ਜਪ ਮਨ ਜਗਨਨਾਥ ਜਗਦੀਸਰੋ ਜਗ ਜੀਵਨੋ, ਇੱਥੇ ਰੁਕਣਾ ਹੈ। ਮਨ ਮੋਹਨ ਸਿਉ ਪ੍ਰੀਤ ਲਾਗੀ, ਇੱਕ ਇੱਥੇ ਵਿਸਰਾਮ ਹੈ। ਮੈਂ ਹਰ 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 ਟੇਕ ਸਭ ਦਿਨਸ ਸਭ ਰਾਤ ਰਹਾਉ। ਹਰ ਕੀ ਉਪਮਾ ਅਨਕ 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 ਗੁਣ ਗਾਵਤ, ਸੁਕ ਨਾਰਦ ਬ੍ਰਹਮਾਦਿਕ ਤਵ ਗੁਣ ਸੁਆਮੀ ਗਣਨ ਨਾ ਜਾਤ। ਹੁਣ ਸੰਗਤ ਜੀ, ਇਸ ਪੰਕਤੀ ਵਿੱਚ ਸਿਰਫ ਇੱਕੋ ਹੀ ਵਿਸਰਾਮ ਆਇਆ ਹੈ।
ਹਰ ਕੀ ਉਪਮਾ ਅਨਕ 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 ਗੁਣ ਗਾਵਤ, ਗਾਵਤ ਤੇ ਬਿਸਰਾਮ ਹੈ। ਇਸ ਪੰਕਤੀ ਵਿੱਚ ਦੋ ਬਿਸਰਾਮ ਨੇ। ਦੂਸਰਾ ਬਿਸਰਾਮ ਸੁਆਮੀ ਤੇ ਲੱਗੇਗਾ, ਪਹਿਲਾ ਬਿਸਰਾਮ ਹੈ ਗਾਵਤ ਤੇ। ਬਾਕੀ ਜਿੱਥੇ ਜਿਵੇਂ ਹੁਣ ਆਹ ਪੰਕਤੀ ਲੰਮੀ ਹੈ, ਹਰ ਕੀ ਉਪਮਾ ਅਨਕ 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 ਗੁਣ ਗਾਵਤ, ਇੱਥੇ ਜਮਕੀ ਲੱਗਦੀ ਹੈ। ਜਮਕੀ ਦਾ ਮਤਲਬ ਅੱਧਾ ਬਿਸਰਾਮ। ਪੂਰਾ ਜਿਹੜਾ ਬਿਸਰਾਮ ਜਿੱਥੇ ਪੂਰਾ ਠਹਿਰਾਓ ਦੇਣਾ ਉਹ ਗਾਵਤ ਤੇ ਹੈ। ਸੁਕ ਨਾਰਦ ਬ੍ਰਹਮਾਦਿਕ, ਬ੍ਰਹਮਾਦਿਕ ਦੱਦੇ ਸਿਹਾਰੀ ਦਿਕ, ਬ੍ਰਹਮਾਦਿਕ ਤਵ ਗੁਣ ਸੁਆਮੀ, ਇੱਥੇ ਬਿਸਰਾਮ ਹੈ। ਗਨਨ, ਇਹਨੂੰ ਗਨਿਨ ਨਹੀਂ ਕਹਿਣਾ, ਗਨਨ, ਗਨਨ ਉਚਾਰਨ ਕਰਨਾ। ਨੰਨੇ ਨੂੰ ਸਿਹਾਰੀ ਜਿਹੜੀ ਲੱਗੀ ਉਚਾਰਨ ਹੋਵੇਗੀ, ਪਰ ਗਨਿਨ ਉਚਾਰਨ ਗੱਗਾ ਵੱਖਰਾ ਕਰਕੇ ਉਚਾਰਨ ਨਹੀਂ ਕਰਨਾ। ਗਨਨ ਇਕੱਠਾ ਪਾਠ ਹੈ। ਗਨਨ ਨਾ ਜਾਤ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ। ਹੁਣ ਇਸ ਬੇਅੰਤ ਤੇ ਵੀ ਜਮਕ ਹੈ, ਇਸ ਬੇਅੰਤ ਤੇ ਵੀ ਜਮਕ ਹੈ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ। ਹੁਣ ਸੁਆਮੀ ਤੇ ਬਿਸਰਾਮ ਹੈ, ਇੱਥੇ ਬਿਸਰਾਮ ਲਾਉਣਾ ਹੈ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ, ਇੱਥੇ ਬਿਸਰਾਮ ਲਾਉਣਾ। ਤੂੰ ਆਪੇ ਹੀ ਜਾਣਹਿ ਆਪਣੀ ਭਾਂਤ। ਹਰ ਕੈ ਨਿਕਟ ਨਿਕਟ, ਦੂਜੇ ਨਿਕਟ ਤੇ ਆਣ ਕੇ ਸੰਗਤ ਜੀ ਜਮਕ ਲਾਉਣੀ ਹੈ। ਹਰ ਕੈ ਨਿਕਟ ਨਿਕਟ, ਹਰ ਨਿਕਟ ਹੀ ਬਸਤੇ, ਬਸਤੇ ਤੇ ਬਿਸਰਾਮ ਹੈ। ਤੇ ਹਰ ਕੇ ਜਨ ਸਾਧੂ ਹਰ ਭਗਾਤ, ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਇੱਥੇ ਬਿਸਰਾਮ ਹੈ। ਜੈਸੇ ਜਨ ਨਾਨਕ ਸਲਲੈ ਸਲਲ ਸਮਾਤ, ਸਲਲੈ ਦਲਾਵਾਂ ਦੇ ਨਾਲ, ਸਲਲ ਮਿਲਾਤ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਤੇ ਇਸ ਦੇ ਬਿਸਰਾਮ ਸਿੱਖੇ ਨੇ। ਭੁੱਲਾਂ ਦੀ ਮਾਫੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।